ਮਹਿਜ਼ 100 ਰੁਪਏ ਦੇ ਪਿੱਛੇ ਮਾਰ ਦਿੱਤਾ ਮਾਂ-ਬਾਪ ਦਾ ਲਾਡਲਾ ਪੁੱਤ। ਇੰਨੀ ਈਰਖਾ ਵੱਧ ਗਈ ਸੀ ਕਿ ਅੱਜ ਦੇ ਸਮੇਂ ਦੇ ਵਿੱਚ ਕਿਸੇ ਦੀ ਜਾਨ ਦੀ ਪਰਵਾਹ ਨਾ ਰਹੀ। ਇਨਸਾਨ ਹੀ ਇਨਸਾਨ ਦਾ ਦੁਸ਼ਮਣ ਬਣ ਚੁੱਕਿਆ ਹੈ। ਇਸ ਦੀ ਜਿੰਦੀ ਜਾਗਦੀ ਉਦਾਹਰਣ ਅਬੋਹਰ ਦੇ ਵਿੱਚ ਹੋਏ ਇਸ ਕਤਲ ਕਾਂਡ ਤੋਂ ਪਤਾ ਲੱਗਦੀ ਹੈ। ਦਰਅਸਲ 24 ਘੰਟਿਆਂ ਦੇ ਅੰਦਰ ਅੰਦਰ ਪੁਲਿਸ ਨੇ ਇੱਕ ਗੁੱਥੀ ਸੁਲਝਾਈ ਹੈ, ਅੰਨ੍ਹੇ ਕਤਲ ਦੀ ਗੁੱਥੀ ਸੁਲਝਾਈ ਹੈ, ਜਿਸ ਦੇ ਵਿੱਚ ਪੁਲਿਸ ਨੇ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਹਲੇ ਬਾਕੀਆਂ ਦੀ ਭਾਲ ਜਾਰੀ ਹੈ। ਕਾਰਨ ਕੀ ਹੁੰਦਾ ਹੈ ਕਤਲ ਕਰਨ ਦਾ? ਉਹ 100 ਰੁਪਏ ਜੋ ਕਿ ਵੱਧ ਕਮਿਸ਼ਨ ਦੀ ਗੱਲ ਹੋ ਚੁੱਕੀ ਸੀ। ਦਰਅਸਲ ਇਹ ਸਾਰੇ ਇਕੱਠੇ ਕੰਮ ਕਰਦੇ ਹੁੰਦੇ ਸਨ ਤਾਂ ਮਸ਼ੀਨ ਮਾਲਕ ਵੱਲੋਂ ਇਸ ਗੁਰਪ੍ਰੀਤ ਨੂੰ 100 ਰੁਪਏ ਵੱਧ ਕਮਿਸ਼ਨ ਦੇਣ ਦੀ ਗੱਲ ਕੀਤੀ ਗਈ ਸੀ, ਜਿਸ ਦੇ ਕਰਕੇ ਇਸ ਦੇ ਸਾਥੀ ਗੁਰਪ੍ਰੀਤ ਸਿੰਘ ਤੋਂ ਈਰਖਾ ਕਰਦੇ ਸੀ। ਜਿਸ ਤੋਂ ਬਾਅਦ ਉਹਨਾਂ ਨੇ ਜਦੋਂ ਦਾਅ ਲੱਗਾ ਤਾਂ ਰੰਜਿਸ਼ ਦੇ ਕਾਰਨ, ਈਰਖਾ ਦੇ ਕਾਰਨ ਗੁਰਪ੍ਰੀਤ ਸਿੰਘ ਦਾ ਕਤਲ ਕਰ ਦਿੱਤਾ। ਫਿਲਹਾਲ ਪੁਲਿਸ ਵੱਲੋਂ ਬਾਕੀ ਜਿਹੜੇ ਮੁਲਜ਼ਮਾਂ ਦੀ ਭਾਲ ਜਾਰੀ ਹੈ ਤੇ ਇੱਕ ਮੁਲਜ਼ਮ ਜਿਹੜਾ ਹੈ ਉਹ ਕਾਬੂ ਕਰ ਲਿਆ ਗਿਆ ਹੈ।
ਕੱਲ੍ਹ ਮਿਤੀ 26/4/25 ਨੂੰ ਪਿੰਡ ਪੰਜਾਵਾ ਵਿਖੇ ਗੁਰਪ੍ਰੀਤ ਸਿੰਘ ਏਲੀਅਸ ਕਾਲੂ ਨਾਂ ਦੇ ਇੱਕ ਨੌਜਵਾਨ ਲੜਕੇ ਦਾ ਕਤਲ ਹੋ ਗਿਆ ਸੀ, ਜਿਹੜੀ ਉਸ ਦੀ ਡੈੱਡ ਬੋਡੀ ਪੈਟਰੋਲ ਪੰਪ ਪੰਜਾਵਾ ਵਿਖੇ ਮਿਲੀ ਸੀ, ਜਿਸ ਤੇ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ। ਮੁਕੱਦਮੇ ਦਾ ਜੋ ਮੁੱਖ ਦੋਸ਼ੀ ਹੈ ਸੁਰਜੀਤ ਸਿੰਘ ਏਲੀਅਸ ਬੱਚੀ, ਉਸ ਦੀ ਗ੍ਰਿਫਤਾਰੀ ਕਰ ਲਈ ਹੈ। ਬਾਕੀ ਅਸੀਂ ਹੋਰ ਪੁੱਛਗਿੱਛ ਕਰਕੇ ਜੋ ਵੀ ਇਸ ਦੀ ਤਫਤੀਸ਼ ਸਾਹਮਣੇ ਆਇਆ, ਤੁਹਾਨੂੰ ਜਲਦ ਦੱਸਾਂਗੇ।